ਮੈਂ ਤੁਹਾਡਾ ਆਪਣਾ ਪੱਤਰਕਾਰ ਬਿੱਟੂ ਸਵੱਦੀ ਕਲਾਂ ਵਾਲਾ। ਹੁਣ ਅਸੀਂ ਬਹੁਤ ਹੀ ਇੱਕ ਦੁੱਖ ਭਰੇ ਸਮਾਗਮ ਦੇ ਵਿੱਚ ਖੜ੍ਹੇ ਹਾਂ। ਪੰਜਾਬ ਦੀ ਸਿਆਸਤ ਦੇ ਵਿੱਚ ਬੜਾ ਤਕੜਾ ਨਾਂ ਸੀ ਤਲਵੰਡੀ ਪਰਿਵਾਰ ਦਾ। ਲੋਹ ਪੁਰਸ਼ ਸਵਰਗੀ ਜਗਦੇਵ ਸਿੰਘ ਤਲਵੰਡੀ ਪਰਿਵਾਰ ਦਾ ਸਿਆਸਤ ਦੇ ਵਿੱਚ ਬੜਾ ਤਕੜਾ ਨਾਮ ਸੀ। ਕੱਲ੍ਹ ਉਹਨਾਂ ਦੇ ਵੱਡੇ ਸੁਪੁੱਤਰ ਰਣਜੀਤ ਸਿੰਘ ਤਲਵੰਡੀ ਦਾ ਦੇਹਾਂਤ ਹੋ ਜਾਂਦਾ ਵਾ। ਅੱਜ ਉਹਨਾਂ ਦੇ ਅਸੀਂ ਜੱਦੀ ਪਿੰਡ ਦੇ ਵਿੱਚ ਖੜ੍ਹੇ ਹਾਂ, ਰਾਏ ਕੀ ਤਲਵੰਡੀ ਦੇ ਵਿੱਚ ਖੜ੍ਹੇ ਹਾਂ। ਬੈਕ ਸਾਈਡ ਤੇ ਕੀਰਤਨ ਹੋ ਰਿਹਾ ਵਾ। ਰਣਜੀਤ ਸਿੰਘ ਤਲਵੰਡੀ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਆ, ਘਰੇ ਕੀਰਤਨ ਹੋ ਰਿਹਾ ਤੇ ਹੁਣ ਤੋਂ ਥੋੜ੍ਹੇ ਸਮੇਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਜੋ ਕਿਛ ਹੋਆ। ਜੋ ਇਬ ਬੂਝੈ ਸੋ ਸਹਿਜ ਸਮਾਣਾ। ਜੋ ਕਿਛ ਹੋਆ ਸੋ ਤੇਰਾ ਭਾਣਾ। ਜੋ ਕਿਛ ਹੋਆ ਸੋ ਤੇਰਾ ਭਾਣਾ। ਜੋ ਇਬ ਬੂਝੈ ਸੋ ਸਹਿਜ ਸਮਾਣਾ। ਜੋ ਇਬ ਬੂਝੈ ਸੋ ਸਹਿਜ ਸਮਾਣਾ। ਜਹ ਆਨੰਦ ਦੁਖ ਦੂਰ ਭਿਆਨਾ, ਮਨ ਮਾਣਕ ਲਿਵ ਤਤ ਲੁਕਾਣਾ। ਮਨ ਮਾਣਕ ਲਿਵ ਤਤ ਲੁਕਾਣਾ। ਜੋ ਕਿਛ ਹੋਆ ਸੋ ਤੇਰਾ ਭਾਣਾ।
ਕਿਛ ਹੋਆ ਸੋ ਤੇਰਾ ਭਾਣਾ, ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੁਝੈ ਸੋ ਸਹਿਜ ਸਮਾਣਾ, ਜੋ ਇਵ ਬੁਝੈ ਸੋ ਸਹਿਜ ਸਮਾਣਾ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰਾ, ਰਤਨ ਪਾਇਆ ਕਰਤ ਵਿਚਾਰਾ, ਪ੍ਰਗਟੀ ਜੋਤ ਮਿਟਿਆ ਅੰਧਿਆਰਾ। ਲੇਖਾ ਮਾਗੈ ਕਾਇਕ ਜੇ ਤੂੰ ਨਾਉ, ਕਾਇਕ ਜੇ ਤੂੰ ਨਾਉ। ਪੰਜ ਕਿਰਸਾਨਵਾ ਭਾਗ ਗਏ ਲੈ, ਬਾਂਧਿਓ ਜੀਉ ਦਰਬਾਰੀ, ਬਾਂਧਿਓ ਜੀਉ ਦਰਬਾਰੀ, ਬਾਬਾ ਅਬ ਨਾ ਬਸੋ ਇਹ ਗਾਉ, ਕਰੀ ਕਰੀ।
ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਜਿੱਥੇ ਜਿੱਥੇ ਤੱਕ ਵੀ ਇਹ ਵੀਡੀਓ ਜਾਊਗੀ, ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇੱਕੋ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਸਰਦਾਰ ਰਣਜੀਤ ਸਿੰਘ ਤਲਵੰਡੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਰਾਏਕੀ ਤਲਵੰਡੀ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਬੱਦੀ।